ladakh ਦਾ ਏਰੀਆ ਤੁਹਾਨੂੰ ਅਸੀਂ ਆਪਣੀ ਵੀਡੀਓ ਰਾਹੀਂ ਘੁਮਾ ਰਹੇ ਹਾਂ। ਤਕਰੀਬਨ ਲੇਹ ਸਿਟੀ ਦੇ 50 ਕਿਲੋਮੀਟਰ ਦੇ ਅੰਦਰ ਅੰਦਰ ਦਾ ਏਰੀਆ ਜਿਹੜਾ ਵਾ, ਉਹ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਵਾ। ਵੈਸੇ ਤਾਂ ਜਿਹੜਾ ladakh ਆ, ਉਹ ਤਕਰੀਬਨ 750, 800 ਕਿਲੋਮੀਟਰ ਦੇ ਏਰੀਆ ਵਿੱਚ ਫੈਲਿਆ ਹੋਇਆ। ਤੇ ਤੁਸੀਂ ਖੁਦ ਸੋਚ ਲਓ ਵੀ ਪੰਜਾਬ ਸਾਡਾ ਜਿਹੜਾ ਵਾ, ਉਹ 270-80 ਕਿਲੋਮੀਟਰ ਦੇ ਏਰੀਆ 'ਚ ਫੈਲਿਆ ਹੋਇਆ ਤੇ ਤਕਰੀਬਨ ਤਿੰਨ ਗੁਣਾ ਏਰੀਆ ਵੱਡਾ ਵਾ ਜਿਹੜਾ ladakh ਦਾ ਵਾ। ਤੇ ਅੱਜ ਤੁਹਾਨੂੰ ਅਸੀਂ ਲੈ ਕੇ ਜਾ ਰਹੇ ਹਾਂ STAKMO Monastery। STAKMO ਇੱਕ ਛੋਟੀ ਜਿਹੀ ਮੋਨੈਸਟਰੀ ਆ ਤੇ ਇਹ ਮੋਨੈਸਟਰੀ ਜਿਹੜੀ ਆ, ਇਹ Thiksey Monastery ਦੇ ਹੀ ਅੰਡਰ ਆਉਂਦੀ ਆ। Thiksey Monastery ਦੇ ਤਕਰੀਬਨ ਅੱਠ ਨੌ ਮੋਨੈਸਟਰੀਆਂ ਛੋਟੀਆਂ ਛੋਟੀਆਂ ਹੋਰ ਜਿਹੜੇ ਗੁੰਪੇ ਆ, ਉਹ Thiksey Monastery ਦੇ ਜਿਹੜੇ ਉਹ ਅੰਡਰ ਆਉਂਦੇ ਆ। ਬਿਲਕੁਲ ਖਾਲੀ ਜਿਹਾ ਏਰੀਆ ਵਾ ਜਿਸ ਸਾਈਡ ਅਸੀਂ ਆਏ ਆ। ਆਸੇ-ਪਾਸੇ ਸਿਰਫ ਪਹਾੜ ਹੀ ਪਹਾੜ ਲੱਭ ਰਹੇ ਆ ਤੇ ਹੋਰ ਲਾਗੇ ਛਾਗੇ ਤੇ ਕੁਝ ਨਹੀਂ ਹੈਗਾ। ਮੈਂ ਤੁਹਾਨੂੰ ਵਿਊ ਦੱਸਦਾ, ਚੈੱਕ ਕਰੋ। ਆਹ ਦੇਖੋ, ਇਹ ਲਾਗੇ ਮੇਰੇ ਇੱਕ ਪਹਾੜ ਹੈਗਾ ਤੇ ਉਹ ਤੋਂ ਇਲਾਵਾ ਚੈੱਕ ਕਰੋ ਤੁਸੀਂ, ਇਹ ਜਿੰਨਾ ਏਰੀਆ ਵਾ ਬਿਲਕੁਲ ਖਾਲੀ ਹੈ, ਕੋਈ ਨਹੀਂ ਹੈ। ਤੇ ਜਿੱਧਰ ਅਸੀਂ ਜਾਣਾ ਵਾ, ਉਹ ਸਾਹਮਣੇ ਤੁਹਾਨੂੰ ਲੱਭਣਾ ਇਹ ਏਰੀਆ। ਆਹ ਦੇਖੋ, ਇੱਥੇ ਆ ਮੋਨੈਸਟਰੀ, ਇਹ ਸਾਈਡ ਆ ਮੋਨੈਸਟਰੀ। ਆਹ ਦੇਖੋ, ਇੱਥੇ ਅਸੀਂ ਜਾਣਾ। ਤੇ ਆਹ ਉੱਤੇ ਜਿਹੜੇ ਬਰਫ਼ ਵਾਲੇ ਪਹਾੜ ਆ, ਇਹ ਅੱਜ ਤੋਂ 5-6 ਦਿਨ ਪਹਿਲਾਂ ਤੇ ਬਹੁਤ ਜ਼ਿਆਦਾ ਸੀ ਇੱਥੇ ਬਰਫ਼। ਹੁਣ ਧੁੱਪ ਲੱਗਣ ਕਰਕੇ ਥੋੜ੍ਹੀ ਜਿਹੀ ਬਰਫ਼ ਜਿਹੜੀ ਉਹ ਘਟ ਗਈ ਆ। ਤੇ ਬਿਲਕੁਲ ਉਹ ਪਹਾੜਾਂ ਦੇ ਅਸੀਂ ਲਾਗੇ ਚੱਲ ਜਾਣਾ ਵਾ। ਤੇ ਇੱਧਰਲੀ ਸਾਈਡ ਵੀ ਦੇਖੋ, ਬਿਲਕੁਲ ਖਾਲੀ ਏਰੀਆ, ਕੁਝ ਨਹੀਂ ਹੈਗਾ ਇਸ ਸਾਈਡ ਵੀ। ਤੇ ਪੱਥਰ ਹੀ ਪੱਥਰ, ਪਹਾੜ ਹੀ ਪਹਾੜ ਆ। ਤੇ ਆਹ ਸਾਹਮਣੇ ਉੱਚੇ ਇੱਧਰਲੀ ਸਾਈਡ ਜਿਹੜੇ ਆ, ਆਹ ਦੇਖੋ, ਬਰਫ਼ ਵਾਲੇ ਪਹਾੜ ਜਿਹੜੇ ਇੱਧਰਲੀ ਸਾਈਡ ਲੱਭ ਰਹੇ ਆ। ਤੇ ਜਿਉਂ ਜਿਉਂ ਅਸੀਂ ਤਾਂਹ ਜਾਂਦੇ ਜਾਣਾ ਥੋੜ੍ਹਾ ਜਿਹਾ ਮੋਨੈਸਟਰੀ ਵੱਲ, ਤੇ ਏਰੀਆ ਜਿਹੜਾ ਵਾ ਉਹ ਹੋਰ ਉੱਚਾ ਹੋਈ ਜਾਣਾ ਤੇ ਪਿੱਛੇ ਵਾਲੇ ਪਹਾੜ ਜਿਹੜੇ ਲੁਕੇ ਹੁੰਦੇ ਆ, ਜਿੱਦਾਂ ਆਹ ਵਾਲੇ ਪਹਾੜ ਥੱਲੋਂ ਲੱਭਦੇ ਨਹੀਂ ਆ ਬਰਫ਼ ਵਾਲੇ, ਤੇ ਉਹ ਦਿਖਣ ਲੱਗ ਪੈਣੇ ਆ। ਤੇ ਧੁੱਪ ਜਿਹੜੀ ਅੱਜ ਦੇ ਦਿਨ ਬਹੁਤ ਜ਼ਿਆਦਾ ਧੁੱਪ ਆ, 24-25 ਡਿਗਰੀ ਟੈਂਪਰੇਚਰ ਆ। ਤੇ ਥੱਲੋਂ ਇਨਰ ਪਾਏ ਦਾ ਇੱਕ, ਬਾਕੀ ਹੋਰ ਕੁਝ ਪਾਉਣ ਦੀ ਲੋੜ ਨਹੀਂ ਪਈ ਅੱਜ। ਦੇਖੋ, ਇਹ ਪਿੰਡ ਤੁਸੀਂ ਚੈੱਕ ਕਰੋ, ਪਿੰਡ ਦਾ ਏਰੀਆ। ਇਹ ਵੀ ਇਹਨਾਂ ਨੇ ਹੋਮ ਸਟੇ ਜ਼ਿਆਦਾ ਬਣਾਏ ਹੋਏ ਆ ਜਿੰਨੇ ਆ ਰਹਿਣ ਵਾਸਤੇ ਲੋਕਾਂ ਦੇ। ਇਹਨਾਂ ਦਾ ਪ੍ਰੇਅਰ ਵੀਲ ਆ। ਤੇ STAKMO ਪਿੰਡ ਦਾ ਇਹ ਬਿਲਕੁਲ ਮੇਨ ਜਿਹੜੀ ਰੋਡ ਜਾਂਦਾ ਵਾ ਪਿੰਡ ਦੇ ਵਿੱਚੋਂ ਦੀ, ਉਹ ਵਾਲਾ ਏਰੀਆ ਏ। ਤੇ ਆਸੇ-ਪਾਸੇ ਘਰ ਆ ਲੋਕਾਂ ਦੇ, ਤੇ ਨਾਲ ਨਾਲ ਉੱਤੋਂ ਪਹਾੜੀ ਤੋਂ ਪਾਣੀ ਆਉਣ ਡਿਆ ਸੀ, ਉਹ ਚੱਲਣ ਡਿਆ ਸੀ। ਤੇ ਬਹੁਤ ਜ਼ਿਆਦਾ ਘੱਟ ਇੱਧਰ ਆਵਾਜਾਈ ਆ ਲੋਕਾਂ ਦੀ। ਇੱਧਰ ਕਿਸੇ ਨੂੰ ਅਸਲ ਦੇ ਵਿੱਚ ਪਤਾ ਹੀ ਨਹੀਂ ਹੈ। ਜ਼ਿਆਦਾ ਫੇਮਸ ਜਿਹੜੀਆਂ ਮੋਨੈਸਟਰੀਆਂ, ਲੋਕੀ ਉੱਧਰ ਜਾਂਦੇ ਆ ਤੇ ਇੱਧਰ ਦੇ ਏਰੀਏ ਦਾ ਇੰਨਾ ਜ਼ਿਆਦਾ ਲੋਕਾਂ ਨੂੰ ਪਤਾ ਨਹੀਂ ਹੈ ਬਿਲਕੁਲ। ਆ ਦੇਖੋ, ਪੇਂਡੂ ਏਰੀਆ ਵਾ, ਜਿੱਦਾਂ ਬਿਲਕੁਲ ਬੈਕਵਰਡ ਏਰੀਆ, ਜਿੱਦਾਂ ਮੰਨ ਲਓ ਸਾਡੇ ਬਾਰਡਰ ਦੇ ਏਰੀਏ ਹੁੰਦੇ ਆ, ਬਾਰਡਰ ਦੇ ਏਰੀਏ ਵਾਲੇ ਪਿੰਡ ਹੁੰਦੇ ਆ, ਉਹ ਵਾਲਾ ਹਿਸਾਬ ਆ ਇੱਧਰ। ਤੇ ਅਸਲ ਦੇ ਵਿੱਚ ਸ਼ਾਂਤੀ ਜਿਹੜੀ ਆ, ਉਹ ਇਸ ਸਾਈਡ ਹੀ ਹੈਗੀ ਆ। ਬਿਲਕੁਲ ਟ੍ਰੈਫਿਕ ਤੋਂ ਦੂਰ ਤੁਸੀਂ, ਸ਼ੋਰ ਸ਼ਰਾਬੇ ਤੋਂ ਦੂਰ। ਤੇ ਇਹ ਅਸੀਂ ਪਹੁੰਚ ਚੁੱਕੇ ਹਾਂ STAKMO ਗੁੰਪਾ ਤੇ ਓਪਨ ਹੈਗਾ, ਅੰਦਰ ਜਾ ਕੇ ਦੇਖਣੇ ਹਾਂ। ਬਿਲਕੁਲ ਛੋਟਾ ਜਿਹਾ ਗੁੰਪਾ, ਮੈਂ ਤੁਹਾਨੂੰ ਦੱਸਿਆ ਇੱਥੇ ਬਿਲਕੁਲ ਹੈ ਵੀ ਨਹੀਂ ਹੈ ਕੋਈ। ਤੇ ਇਸ ਏਰੀਏ ਦਾ ਕਿਸੇ ਨੂੰ ਪਤਾ ਵੀ ਨਹੀਂ ਇੰਨਾ ਜ਼ਿਆਦਾ। ਜ਼ਿਆਦਾਤਰ ਜਿਹੜੇ ਫੇਮਸ ਹੈਗੇ ਆ ਗੁੰਪੇ, ਉੱਧਰ ਹੀ ਜਾਂਦੇ ਆ। ਆਹ ਦੇਖੋ ਲਿਖਿਆ STAKMO ਗੰਡਨ ਜ਼ੰਗੋਪੋਲਿੰਗ ਮੋਨੈਸਟਰੀ। ਤੇ STAKMO ਗੁੰਪਾ 1427 ਈਸਵੀ ਦੇ ਵਿੱਚ ਇਹ ਬਣੀ ਸੀ ਤੇ 1427। ਤੇ ਹਰ ਵਾਰੀ ਜਿਹੜਾ ਮੈਂ ਜ਼ਿਕਰ ਕਰਦਾ ਹੁੰਦਾ ਵੀ ਬਹੁਤ ਜ਼ਿਆਦਾ ਪੁਰਾਣੀਆਂ ਜਿਹੜੀਆਂ ਵਾ ਉਹ ਮੋਨੈਸਟਰੀਆਂ। ਤੇ ਕਿੰਨੀ ਸੋਹਣੀ ਪੇਂਟਿੰਗ ਹੈ ਦੇਖੋ। ਤੇ ਹਮੇਸ਼ਾ ਹੀ ਆਹ ਜਿਹੜੀ ਪੇਂਟਿੰਗਸ ਵਗੈਰਾ ਦੇਖਣ ਨੂੰ ਮਿਲਦੀਆਂ ਇੱਥੇ। ਤੇ ਖਾਸ ਗੱਲ ਹਮੇਸ਼ਾ ਇੱਕ ਜਿਹੜੀ ਹੁੰਦੀ ਹੈ ਇੱਥੇ ਵੀ ਇੱਥੇ ਸ਼ਾਂਤੀ ਬਹੁਤ ਜ਼ਿਆਦਾ ਹੈ। ਬਹੁਤ ਸੋਹਣੀ ਹਵਾ ਚੱਲ ਰਹੀ ਹੈ, ਧੁੱਪ ਲੱਗੀ ਹੋਈ ਹੈ। ਤੇ ਇਹ ਸਾਈਡ ਇਹਨਾਂ ਦਾ ਦੇਖੋ, ਬਿਲਕੁਲ ਛੋਟੀ ਜਿਹੀ ਮੋਨੈਸਟਰੀ ਇਹਨਾਂ ਦੀ, ਇੰਨੀ ਵੱਡੀ ਨਹੀਂ। ਤੇ ਇਹ ਸਾਈਡ ਵੀ ਸ਼ਾਇਦ ਉੱਪਰ ਵਾਲੀ ਸਾਈਡ ਜਿੱਧਰ ਅਸੀਂ ਗਏ ਸੀ ਹੁਣੇ, ਇੱਧਰ ਵੀ ਮੰਦਰ ਵਗੈਰਾ ਹੋਣੇ ਆ। ਤੇ ਮੇਨ ਤਾਂ ਸ਼ਾਇਦ ਮੰਦਰ ਇਹ ਸਾਈਡ ਆ, ਇਹ ਸਾਈਡ ਮੇਨ ਮੰਦਰ ਆ। ਤੇ ਲੋਕ ਲੱਗੇ ਹੋਏ ਆ, ਦੇਖਦੇ ਆ ਜਿਹੜਾ ਕੋਈ ਮੰਦਰ ਓਪਨ ਹੋਏਗਾ, ਅਸੀਂ ਦੇਖਦੇ ਹਾਂ, ਜਾ ਸਕਦੇ ਹਾਂ। ਤੇ ਇਹ ਸਾਈਡ ਦੇਖੋ, ਬਿਲਕੁਲ ਜੰਗਲ ਆ, ਜਿੰਨਾ ਏਰੀਆ ਬਿਲਕੁਲ ਜੰਗਲ ਦਾ ਆ।
ਤੇ ਇਹ ਚੀਜ਼ ਚੈੱਕ ਕਰੋ ਇੱਕ, ਆਹ ਦੇਖੋ। ਥੱਲੇ ਪੂਜਾ ਹੋਣ ਡਈ ਆ, ਉਸ ਸਾਈਡ ਵੀ ਅਸੀਂ ਜਾਂਦੇ ਹਾਂ ਜੇ ਜਾ ਸਕਦੇ ਹਾਂ ਤੇ। ये कितने सन में बना था गुरुजी?
ये 14th century में।
14th century में ना?
जी, जी।
तो वो जो Thiksey Monastery है?
Thiksey पहले ये बना है, इसके बाद फिर Thiksey Monastery।
फिर Thiksey बना।
फाउंडर एक ही फाउंडर है, लामा चांग सेम शेरब ज़ांगपो।
ठीक है, ठीक। ਮੇਨ ਮੰਦਰ ਟੈਂਪਲ ਦਾ।
ये अच्छा है, बाहर आप घूमेगा तो उधर ऐसे, इधर एक है।
ਇਹ ਤਕਰੀਬਨ 650-600 ਸਾਲ ਪੁਰਾਣੇ ਆ ਬਿਲਕੁਲ।
500-600 पुराना है।
500-600 ਸਾਲ।
500, 600, 500। ये मूर्ति पूरा तो 500 साल का नहीं होगा।
ये वाला गुरुजी?
ये नहीं है, पूरा नहीं होगा। वो तो नया बना है, पूरा नहीं है।
ਇਹ ਗੁਰੂ ਜੀ, Thiksey Monastery ਦੇ ਗੁਰੂ ਜੀ।
ये गोम्पा भी Thiksey Monastery के अंदर ही?
ये पहले ये बना ना, इसके बाद फिर Thiksey।
अच्छा।
Thiksey गोम्पा है।
पहले ये बना था, फिर Thiksey बनाया गया।
ये वाला, ये वाला, ये येलो वाला।
वो, हाँ, नीचे वाला।
वो ये सबसे पुराना है।
ठीक है। हाँ। फिर वो बनाया गया ना?
फिर Thiksey, इसी बात Thiksey।
ठीक है।
एक्चुअली पापा का नेचर बहुत अच्छा है। वो तो सोचो, ladakh की सोचो।
हाँ।
बचपन से यहाँ से है।
जी, जी।
तो हम यहाँ आके 30-40 साल तो शायद
हो गया, 40 साल तो हो गया पापा को ना।
तो फिर ज़्यादा ज़्यादा नुब्रा में है।
हाँ।
ये तो Thiksey गोम्पा में तो इन्होंने पूरा जो भी है वो अच्छा है।
हाँ, हाँ, हाँ।
बहुत काम अच्छा कर रहा है, लेकिन सब कुछ इसका ladakh के बारे में क्या क्या सभी, हाँ।
हाँ, हाँ। ਇਹ ਚੀਜ਼ ਦਾ ਮੈਨੂੰ ਪਤਾ ਹੀ ਨਹੀਂ ਤੇ ਨਾ ਮੈਂ ਕਦੀ ਪੁੱਛਿਆ। ਤੇ ਇੱਥੇ ਵੀ ਜਿੰਨਾ ਕੰਮ ਆ ਸਾਰਾ ਪਾਪਾ ਨੇ ਕੀਤੇ ਦਾ। ਤੇ ਮੈਨੂੰ ਦੇਖਦੇ ਸਾਰ ਹੀ ਉਹਨੇ, ਲਾਮਾ ਜੀ ਨੇ ਕਹਿ ਤਾ ਵੀ ਸੰਤੋਖ ਦੇ ਬੇਟੇ ਹੋ ਤੁਸੀਂ। ਤੇ ਦੂਸਰਾ ਇਹ ਇੱਕ ਚੀਜ਼ ਹੋਰ ਪਤਾ ਲੱਗੀ ਹੈ ਵੀ ਸਭ ਤੋਂ ਪਹਿਲਾਂ ਇਹ ਸਭ ਤੋਂ ਪੁਰਾਣਾ ਜਿਹੜਾ ਇਹ ਆ, ਇੱਥੇ ਬਣਿਆ ਸੀ ਗੁੰਪਾ, ਤੇ ਉਹਦੇ ਤੋਂ ਬਾਅਦ ਚੋਂ ਫਿਰ ਜਿਹੜਾ Thiksey Monastery ਆ, ਉਹ ਬਾਅਦ ਵਿੱਚ ਬਣਾਈ ਗਈ। ਇਹ ਵਾਲਾ ਮੰਦਿਰ ਜਿਹੜਾ ਤੁਹਾਨੂੰ ਦਿਖ ਰਿਹਾ, ਇਹ ਮੰਦਿਰ ਹੀ ਸਭ ਤੋਂ ਪਹਿਲਾਂ ਪ੍ਰਾਚੀਨ ਮੰਦਿਰ ਆ, ਗੁੰਪਾ ਵਾ। ਤੇ ਇਹਦੇ ਤੋਂ ਹੀ ਫਿਰ ਜਿਹੜੀ Thiksey Monastery ਆ, ਉਹ ਬਣਾਈ ਗਈ ਸੀ। ਇਹ ਮੈਨੂੰ ਇੰਨੀ ਕੁ ਇਹ ਸਾਰੀ ਮੋਨੈਸਟਰੀ, STAKMO Monastery, ਤੇ ਜਿੰਨੀ ਕੁ ਤੁਹਾਨੂੰ ਮੈਂ ਘੁਮਾ ਤੀ ਹੈ, ਬਿਲਕੁਲ ਛੋਟੀ ਜਿਹੀ ਆ। ਤੇ ਗੁਰੂ ਜੀ ਤੋਂ ਪੁੱਛਿਆ, ਉਹ ਕਹਿੰਦੇ ਜਿਹੜੇ ਟੂਰਿਸਟ ਆ, ਉਹ ਗਰੁੱਪਸ ਦੇ ਵਿੱਚ ਆਉਂਦੇ ਆ ਇੱਥੇ, ਮਤਲਬ ਵੀ ਜਿੱਦਾਂ ਅੰਗਰੇਜ਼ ਲੋਕ ਜ਼ਿਆਦਾ ਇੱਧਰ ਆਉਂਦੇ ਆ, ਉਹ ਇਹੋ ਜਿਹਾ ਏਰੀਆ ਉਹੀ ਜ਼ਿਆਦਾ ਕਵਰ ਕਰਦੇ ਆ। ਤੇ ਇਹ ਵੀ ਚੀਜ਼ ਪਹਿਲੀ ਪਤਾ ਲੱਗੀ ਆ ਵੀ ਜਿਹੜਾ ਮੇਨ ਜਿਹੜਾ ਗੁੰਪਾ, Thiksey ਗੁੰਪਾ, ਉਹ ਮੇਨ ਆ ਜਿਹੜਾ ਮੈਂ ਪਿੱਛੇ ਤੁਹਾਨੂੰ ਦਿਖਾਈ ਦੇ ਰਿਹਾ, ਇਹ ਮੇਨ ਇਹਨਾਂ ਦਾ ਗੁੰਪਾ ਸੀ। ਇਹਦੇ ਤੋਂ ਬਾਅਦ ਫਿਰ Thiksey Monastery ਜਿਹੜੀ ਸਾਰੀ ਬਣਾਈ ਗਈ ਤੇ ਇਹਦੀ ਦੇਖ ਰੇਖ ਸਾਰੀ ਜਿਹੜੀ ਆ ਉਹ Thiksey Monastery ਕਰਦੀ ਆ। ਇਹ ਤੋਂ ਇਲਾਵਾ Diskit Monastery ਜਿਹੜੀ ਆ ਉਹ ਵੀ Thiksey ਵਾਲਿਆਂ ਦੀ ਆ ਤੇ ਛੋਟੇ ਛੋਟੇ ਤਾਂ ਕਾਫੀ 10-12 ਗੁੰਪੇ ਜਿਹੜੇ ਆ, ਜਿਹੜੇ Thiksey Monastery ਦੇ ਅੰਦਰ ਆਉਂਦੇ ਆ। ਤੇ ਇੰਨਾ ਕੁ ਹੀ ਅੱਜ ਦਾ vlog, ਤੇ ਜਿਹਨੂੰ ਵਧੀਆ ਲੱਗਿਆ vlog ਤੇ ਲਾਈਕ, ਕਮੈਂਟ, ਸ਼ੇਅਰ ਕਰ ਦਿਓ।